ਇਹ ਵਰਤ ਕਾਹਦਾ ਹੋਇਆ ਬਾਈ? ਦਿਨੇ ਭੁੱਖੇ ਰਹਿ ਲਏ, ਹੱਥ ਨੇ ਤਿੰਨ ਹਜ਼ਾਰ ਦਾ ਖਾ ਲਿਆ, ਫੇਣੀਆਂ ਵੀ, ਉਹ ਵੀ ਡਰਾਈ ਫਰੂਟ ਵੀ, ਆਈਸਕ੍ਰੀਮ ਵੀ, ਉਹ ਕੀ ਫਾਇਦਾ ਵਰਤ ਦਾ ਹੈਂ?
ਹੂੰ। ਉਹ ਲੰਮੀ ਉਮਰ ਵਾਸਤੇ ਹੁੰਦਾ ਨਾ ਫਿਰ, ਲੰਬੀ ਉਮਰ।
ਉਹਦੀ ਤਾਂ ਘਟ ਜਾਂਦੀ ਜਿਹੜਾ ਤਿੰਨ ਲਾ ਕੇ ਆਇਆ, ਜਿਹੜਾ ਤਿੰਨ ਹਜ਼ਾਰ ਲਾ ਕੇ ਆਇਆ ਉਹ ਤਾਂ ਘਟ ਗਈ। ਬੁੜੀ ਨੇ ਸੂਟ ਪਾ ਲਿਆ, ਮਹਿੰਦੀ ਲਵਾ ਲਈ, ਉਹ ਲਵਾ ਲਈ, ਉਹ ਠੇਡੇ ਖਾਂਦਾ ਫਿਰਦਾ, ਉਹਦਾ ਕੋਈ ਡੇ ਨਹੀਂ,
ਆ ਆ
ਉਹਦਾ ਕੋਈ ਡੇ ਨਹੀਂ। ਠੀਕ ਹੈ।
ਜਿਵੇਂ ਕਹਿੰਦੇ ਤੇਰਾ ਹੀ ਕਰਦੀ ਆ ਮੈਂ, ਤੇਰੇ ਖਾਤਰ ਤਾਂ ਮੈਂ ਭੁੱਖੀ ਰਹਿੰਦੀ ਆ।
ਨਹੀਂ ਨਹੀਂ ਰਹਿੰਦੀ, ਉਹ ਫਿਰ ਹੱਥ ਨੇ ਖਾ ਲੈਂਦੀ ਹੈ। ਭੁੱਖੀ ਜਾਂ ਤਾਂ ਹੋਵੇ ਨਾ ਵੀ ਮਹਾਰਾਜ ਨੇ ਬਈ ਉਹ ਉਹਨੂੰ ਉਹ ਹੋ ਗਿਆ, ਵਧਾਤੀ ਉਹਦੀ ਬਈ ਤਿੰਨ ਸਾਲ ਵਧਾਤੀ ਬਈ, ਭੁੱਖੀ ਰਹੀ ਆ ਵੀ ਇਹਨੂੰ ਇਹਦੀ ਪੰਜ ਸਾਲ ਉਮਰ ਵਧਾਈ ਜਾਵੇ ਫਿਰ ਤਾਂ ਹੋਵੇ, ਉਹਦਾ ਕੀ ਫਾਇਦਾ?
ਹਾਂ ਹਾਂ ਹਾਂ। ਪਤਾ ਤਾਂ ਲੱਗਦਾ ਹੀ ਨਹੀਂ ਨਾ ਵੀ ਕਿੰਨੀ ਵੱਧ ਗਈ।
ਹਾਂ, ਮੂਹਰੋਂ ਕਹਿਣਗੇ ਤੂੰ ਵੀ ਖਾ ਲਾ ਵੀ ਆਪਦੇ ਲੰਘਦੇ ਨਹੀਂ ਜਦੋਂ ਤਿੰਨ ਹਜ਼ਾਰ ਲੱਗਿਆ, ਦੀਦੀ ਦੀ ਕੋਈ ਦਿਸੀ ਜਾਂਦਾ ਵੀ ਕੱਪੜੇ ਲਾ ਕੇ ਇਹਨੂੰ ਦੇਣੇ, ਇਹਨੂੰ ਦੇਣੇ, ਤੜਕੇ ਇਹਨੂੰ ਦੇਣੇ ਆ।
ਉੱਤੋਂ ਕਹਿੰਦੇ ਤੂੰ ਵੀ ਖਾ ਲਾ ਨਾ।
ਹਾਂ, ਤੇ ਵਰਤ ਕਾਹਦਾ ਬਈ? ਤੜਕੇ ਹਨੇਰੇ ਹੀ ਖਾ ਲੈਣੀ ਆ ਚੂਰੀ।
ਹੂੰ।
ਲੈ ਚੂਰੀ ਮੈਨੂੰ ਖਵਾ ਦੇ, ਮੈਂ ਦੋ ਦਿਨ ਨਹੀਂ ਰੋਟੀ ਖਾਂਦਾ। ਤੇਰਾ ਮੈਨੂੰ ਤਸੱਲੀ ਨਾਲ ਖਵਾ ਦੀ ਚਾਰ ਵਜੇ, ਤੇ ਮੇਰੇ ਨਾਲ ਫਿਰਦਾ ਨਹੀਂ, ਮੈਨੇ ਭਲਾ ਡਾਕਟਰੀ ਮਨਾ ਕਰਾ ਲਈ, ਮੈਂ ਜਮਾਂ ਪਾਣੀ ਪੀਊਂਗਾ ਇਕੱਲਾ, ਤੇ ਚੂਰੀ ਗਾਰੇ ਵਰਗੀ ਬਣਾ ਕੇ ਖਾ ਲੈਣੀ ਆ। ਬੁੜੀਆਂ ਦੀ ਖੁਰਾਕ ਬਹੁਤ ਆ ਬਈ, ਐਵੇਂ ਵਹਿਮ ਲੱਗਦਾ ਤੈਨੂੰ, ਬੁੜੀਆਂ ਦੀ ਖੁਰਾਕ ਜ਼ਿਆਦਾ ਹੁੰਦੀ ਆ।
ਅੱਛਾ ਜੀ। ਕਿਉਂ?
ਰੋਟੀ ਖਵਾ ਕੇ ਵਧਿਆ ਘਟਿਆ ਮਾਲ ਸਾਰਾ ਘਿਓ ਘੂ ਵਿੱਚ ਉਹਦੇ ਵਿੱਚ ਪਾ ਕੇ ਉਹਨਾਂ ਨੇ ਆਪਦਾ ਫਿੱਟ ਕਰਕੇ ਰੱਖ ਲੈਣਾ, ਫਿਰ ਆਪਦੀ ਘਿਓ ਲਾ ਕੇ ਰੋਟੀ ਬਣਾਉਣੀ ਆ ਵਧੀਆ ਉਹੋ ਜਿਹੇ ਹਿਸਾਬ ਨਾਲ ਆਪਣੀ।
ਅੱਛਾ।
ਉਹੋ ਜਿਹੇ ਆਪਾਂ ਵੀ ਕਾਹਲੇ ਹੁੰਦੇ, ਉਹ ਵੀ ਕਾਹਲੀ ਕਰਦੇ ਗਾ।
ਹਾਂ, ਫਰਕ ਹੁੰਦਾ ਵਾ।
ਹਾਂ,
ਚੂਰੀ ਖਾ ਕੇ ਹੱਥ ਨੇ ਸਮਾਨ ਖਾ ਕੇ ਵੀ ਫਿਰ।
ਨਹੀਂ ਤਿੰਨ ਪਿੰਨੀਆਂ ਐਡੀਆਂ ਐਡੀਆਂ ਖਾਧੀਆਂ ਬਾਈ, ਅੱਧਾ ਪਾਈਆ ਘਿਓ ਜਾ ਵੜਿਆ ਅੰਦਰ, ਝਾਕ ਹੀ ਨਹੀਂ ਦਿੰਦੀ ਮੁੜ ਕੇ।
ਉਹ ਭਰੋਸਾ ਤਾਂ ਬੰਦੇ ਤੇ ਹੁੰਦਾ ਹੀ, ਮੈਂ ਤੇਰੀ ਖਾਤਰ ਭੁੱਖੀ ਰਹੀ।
ਹਾਂ, ਉਹ ਦਿਨੇ ਉਹਨੂੰ ਉਹਨੂੰ ਜਗਾਇਆ ਵੀ ਨਹੀਂ ਜਿਹਦੀ ਜਿਹਦੀ ਚੂਰੀ ਹੈ, ਵੀ ਉਹਨੂੰ ਵੀ ਛੱਡ ਦਿਓ ਕੰਜਰ ਦੇ ਤੜਕੇ ਉਹ ਵੀ ਖਾ ਲੂ ਚਾਰ ਵਜੇ। ਉਹਨੂੰ ਕਿਹੜਾ ਡਾਕਟਰ ਨੇ ਲਿਖ ਕੇ ਦਿੱਤੀ ਹੈ ਵੀ ਖਾਣੀ ਨਹੀਂ ਭਾਈ ਤੂੰ, ਹੈਂ ਹੋਇਆ ਕਿ ਨਹੀਂ?
ਸਹੀ ਹੈ, ਸਹੀ ਹੈ। ਤੁਹਾਡਾ ਤੁਹਾਡਾ ਉਹ ਮਤਲਬ ਛਾਣੀ ਚ ਮੂੰਹ ਜਾਂ ਤੁਹਾਡਾ ਵੀ ਦੇਖਿਆ ਸੀਗਾ?
ਨਾ ਯਾਰ, ਅਰੇ ਆਪਣੇ ਹੈ ਹੀ ਨਹੀਂ ਯਾਰ ਹੁਣ, ਨਾ ਹੀ ਕੋਈ ਵੇਖੇ ਬਈ ਹੁਣ।
ਆਇਆ ਆਇਆ।
ਹਾਂ, ਨਾ ਹੀ ਕੋਈ ਰਿਹਾ, ਗਲਤ ਹੋਈ ਜਾਂਦਾ ਰੋਜ਼।
ਹੂੰ ਹੂੰ।
ਆ ਮੈਨੂੰ ਪੁੱਛਦਾ ਬਾਈ ਤੁਸੀਂ ਬਰਾਤਾਂ ਬਰੂਤਾਂ ਲਾਉਣੇ ਨੇ? ਮੈਂ ਬਰਾਤ ਕਿਹਦੀ ਲਾਈਏ? ਲਵ ਮੈਰਿਜਾਂ ਲੋਕ ਕਰਾਈ ਜਾਂਦੇ ਆ, ਤੇਰੀ ਲਾ ਕੇ ਆਵਾਂ? ਉਹ ਤਾਂ ਉਹਨੂੰ ਗੱਲ ਹੀ ਨਹੀਂ ਆਈ। ਮੈਂ ਕਿਹਾ ਉਹਦਾ ਅਗਲਾ ਕਹਿੰਦਾ ਕੋਰਟ ਬਈ ਉਹਦਾ ਵਿਆਹ ਵੀ ਕਰਾ ਲਿਆ। ਇੱਧਰੋਂ ਦੋ ਇਕੱਲੇ ਦੋ ਜਣੇ ਅੱਡੋ ਅੱਡੀ ਗਏ ਸੀ, ਉੱਧਰੋਂ ਪੰਚਾਇਤ ਲੈ ਕੇ ਆਉਂਦੀ ਆ। ਮੈਂ ਕਿਹਾ ਬਰਾਤ ਕਿਹਦੀ ਲਾਈਏ, ਮੈਨੂੰ ਉਹ ਵੀ ਦੱਸ ਦੇ। ਉਹਨੂੰ ਗੱਲ ਹੀ ਨਹੀਂ ਆਈ। ਵੀ ਬਰਾਤਾਂ ਤਾਂ ਹੀ ਲਾਵਾਂਗੇ ਜੇ ਅਗਲਾ ਵਿਆਹ ਕਰੂਗਾ ਜਾਂ ਉਹ ਆਵੇ ਕੋਈ।
ਹਾਂ ਲ
ਜਦੋਂ ਲਵ ਮੈਰਿਜ ਹੋ ਜਾਂਦੀ ਜਾਂ ਕੋਰਟ ਕਰਾਉਂਦੇ ਜਾਂ ਪੰਚਾਇਤ ਹੀ ਤੋਰ ਦਿੰਦੀ ਉੱਥੋਂ ਸੱਤ ਚੋਂ ਹੀ ਵੀ ਚੱਲ ਵੀ ਲੈ ਜਾ ਘਰੇ ਆਪਦੇ।
ਹੂੰ। ਕਿਹੜੀ ਫੜਿਆ ਫੜਿਆ ਜਾਂਦਾ ਨਾ।
ਤੇ ਭਾਈ ਹੁਣ ਹੈ ਹੀ ਇਸੇ ਕੰਮ ਤੇ ਲੋਕ, ਲੋਕ ਇਸੇ ਕੰਮ ਤੇ ਹੋ ਗਏ।
ਹੂੰ
ਜਿਹੜਾ ਕੋਈ ਆਪ ਗੌਰ ਕਰਦਾ ਜਾਂ ਬੱਚਿਆਂ ਨੂੰ ਸਮਝਾਉਂਦਾ ਜਾਂ ਉਹਨਾਂ 'ਚ ਬਹਿੰਦਾ, ਉਹ ਬਚਿਆ ਆਉਂਦਾ।
ਹੂੰ
ਜਿਹੜਾ ਨਹੀਂ ਗੌਰ ਕਰਦਾ ਬਾਈ ਬਹੁਤ ਮਾੜੇ ਹਾਲਾਤ ਆ।
ਹੂੰ। ਉਹ ਉਹਦੇ ਪਤਾ ਲੱਗਦਾ ਬਈ ਵੀ ਕੰਮ ਹੋ ਗਿਆ ਹਨਾ।
ਨਹੀਂ ਬੱਸ ਸਟੈਂਡ ਚੱਲ ਮੇਰੇ ਨਾਲ ਹੁਣ ਤੈਨੂੰ ਮੈਂ ਵਿਖਾ ਦਿੰਦਾ। ਐ ਟੋਲੇ ਫਿਰਦੇ ਆ, ਟੋਲੇ ਫਿਰਦੇ ਆ, ਟੋਲੇ ਹੱਥ ਮਿਲਾਉਂਦੇ ਆ ਕੁੜੀਆਂ ਨਾਲ ਆ ਕੇ ਯਾਰ, ਸ਼ਰਮ ਆਉਂਦੀ ਕੋਲੇ ਖੜੇ ਨੂੰ।
ਕੀ ਆ ਉੱਥੇ? ਹੈਂ? ਅੱਛਾ। ਹੂੰ।
ਹੁਣ ਤਾਂ ਹਾਈ ਹੈਲੋ ਸਿੱਧੀ ਚੱਲਦੀ ਹੈ ਨਾ।
ਨਾ ਨਾ ਬਾਈ, ਕੁੜੀਆਂ ਹੱਥ ਮਿਲਾਉਂਦੀਆਂ, ਸ਼ਰਮ ਆਪ ਪਰੇ ਨੂੰ ਹੋ ਜਾਂਦੇ ਸਗੋਂ ਵੀ ਇਹਦਾ ਹੱਥ ਮਿਲਾ ਲੈਂਦੇ ਭਰਾਵਾ, ਉਹ ਚੰਗੇ ਅਫਸਰ ਮੇਰੇ ਸਾਲ ਨਹੀਂ ਪਰੇ ਹੋ ਜਾਂਦੇ, ਡਰਦੇ ਵੀ ਆਪਣੀ ਕੋਈ ਵੀਡੀਓ ਵੜੀਓ ਬਣ ਗਈ ਵਿੱਚ ਖੜੇ ਦੀ, ਅਗਲਾ ਨਾ ਕੀ ਕਰਾਈ ਜਾਂਦੇ ਇਹ।
ਹੂੰ, ਪਹਿਲਾਂ ਨਹੀਂ। ਹਾਂ, ਚੰਗੇ ਅਫਸਰ ਆ ਗਏ।
ਹਾਂ ਨਹੀਂ ਨਹੀਂ ਹੱਥ ਮਿਲਾਉਣਗੇ, ਪੜ੍ਹਦੇ ਕੋਈ ਪੰਜਵੀਂ 'ਚ ਕੋਈ ਛੇਵੀਂ 'ਚ ਭੱਜੇ ਹੁੰਦੇ ਆ, ਕਿੱਟਾਂ ਪਾਈਆਂ ਵੀਆਂ, ਢਿੱਡ 'ਚ ਕੁਛ ਹੈ ਨਹੀਂ ਗਾ। ਠੀਕ ਆ, ਬਾਹਲੇ ਲੋਕ ਟਫੂੰ ਕਰਦੇ ਯਾਰ ਇਹ ਜਿਹੜੇ ਪੜ੍ਹਨ ਵਾਲੇ ਜਵਾਕ, ਉਹ ਤਾਂ ਮੈਂ ਅੱਗੇ ਵੀ ਤੈਨੂੰ ਕਿਹਾ ਸੀ, ਇੱਥੇ ਆਉਂਦੇ ਨਹੀਂ ਬਾਈ।
ਹੂੰ। ਹਾਂ।
ਹਾਂ ਹੁਣ ਅੱਡੇ 'ਚ ਕੁਰਬਲ ਪੈਣ ਲੱਗ ਜੂ, ਤਿੰਨ ਵਜੇ ਜਾਣਗੇ।
ਅੱਛਾ, ਇੱਥੇ ਬੈਠੇ ਰਹਿੰਦੇ ਆ।
ਹਾਂ ਮੈਂ ਨਾ ਸੰਗਤਾਂ ਭਰਪੂਰ ਹੀ ਹੁੰਦੀਆਂ ਉੱਥੇ, ਉੱਥੇ ਬਹਿ ਜਾਂਦੇ ਆ ਕੇ, ਜਿਹੜਾ ਕਿਸੇ ਕੋਲ ਦਸ ਰੁਪਈਏ ਉਹਨੇ ਕੇਲੇ ਲੈ ਲਏ ਜਾਂ ਕੋਈ ਨਸ਼ੇ ਪੱਤੇ ਨਾਲ ਬੁਲੰਦ ਹੁੰਦੇ ਆ।
ਹੂੰ।
ਪੁਲਿਸ ਆਊਗੀ, ਹੂਟਰ ਮਾਰਦੇ ਆ, ਬੇਕਰ ਮਾਰ ਕੇ ਵਿਚਾਰੇ ਭਜਾਈ ਫਿਰਦੇ ਆ ਹਰਨਾਂ ਵਾਂਗੂ।
ਹੂੰ।
ਉਹ ਇੱਕ ਵਾਰੀ ਉਹ ਉੱਥੇ ਖੜੇ ਦਾ ਹੂਟਰ ਮਾਰ ਦਿੰਦੇ, ਫਿਰ ਭੱਜ ਲੈਂਦੇ, ਫਿਰ ਆ ਗਏ। ਬਸ ਇਹੋ ਜਿਹੀ ਕੰਜਰ ਦੇ ਕਿਹੋ ਜਿਹੀ ਜ਼ਿੰਦਗੀ ਟਪਾਈ ਜਾਂਦੇ, ਮੈਨੂੰ ਸਮਝ ਨਹੀਂ ਆਉਂਦੀ ਵੀ ਐਂ ਦਿਨ ਖਰਾਬ ਕਰ ਗਏ ਇੱਕ, ਕੱਲ੍ਹ ਨੂੰ ਫੇਰ ਨਵੇਂ ਸਿਰੋਂ ਇਸੇ ਕੰਮ 'ਤੇ ਹੀ ਹੋ ਗਏ ਵੀ ਪੁਲਿਸ ਮਗਰ ਉਹ ਮੂਹਰੇ।
ਹੂੰ। ਹੂੰ।
ਕਿਉਂ ਤੁਸੀਂ ਕਿਉਂ ਇਹੋ ਜਿਹੇ ਕੰਮ ਕਰਦੇ ਹੋ? ਨਹੀਂ ਨਹੀਂ ਫਿਰ ਉਹੀ ਹੂਟਰ ਮਾਰਦਾ, ਉਹਦੀ ਬੱਸ 'ਚ ਬਹਿ ਗਏ, ਉਹਦੇ ਉੱਤੇ ਜਾ ਵੜੇ, ਬੱਸ 'ਚ ਬਹਿ ਕੇ ਗੱਲਾਂ ਮਾਰਨ ਲੱਗ ਜਾਣਗੇ, ਜਦੋਂ ਬੱਸ ਤੁਰ ਪਈ ਉਤਰ ਕੇ ਥੱਲੇ ਖੜ੍ਹ ਜਾਂਦੇ ਆ। ਹਾਂ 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 ਵੀ ਇਕੱਲੀ ਮੇਰੇ ਸਾਲਿਆਂ ਨੇ ਰੈਸਟੋਰੈਂਟ ਬਣਾਏ ਹੋਏ ਆ, ਜੇ ਬੋਲੇਗਾ ਡੱਕੇ ਆ ਚਿੱਟੇ ਦੇ ਕੈਪਸੂਲ ਸਿਗਨੇਚਰਾਂ ਦੇ।
ਅੱਛਾ, ਖੜੀ ਦੇ ਵਿੱਚ ਬਹਿ ਜਾਂਦੇ ਆ।
ਠੀਕ ਹੈ, ਕਨੈਕਟਰ ਕਹਿੰਦਾ ਨਹੀਂ ਅਗਲਾ ਦਾ ਜਾਣਾ ਹੀ ਨਹੀਂ ਆ, ਤੁਸੀਂ ਜਾ ਵੜੋ ਮੇਰੇ ਨਾਲ, ਤੁਹਾਨੂੰ ਮੈਂ ਕਈ ਚੀਜ਼ਾਂ ਪਵਾ ਦੇਣਾ, ਤੁਸੀਂ ਮੈਂ ਨਾ ਕਮਾਲ ਹੀ ਹੋ ਜੂਗੀ ਯਾਰ।
ਅੱਛਾ।
ਹਾਂ ਬੱਸ 'ਚ ਬਹਿ ਜਾਣਗੇ ਆ ਕੇ ਗੱਲਾਂ ਕਰੀ ਜਾਣ, ਜਦੋਂ ਤੁਰ ਪਈ ਉਦੋਂ ਉਤਰ ਕੇ ਥੱਲੇ ਖੜ੍ਹ ਜਾਂਦੇ ਮੇਰੇ ਸਾਲੇ। ਨਾ ਕਹਿਣ ਜੋਗੇ ਕੁੜੀ ਨਾਲ, ਅਗਲਾ ਸੌ ਗੱਲ ਬਣਾਉਂਦਾ ਵੀ ਕੁੜੀ ਨੂੰ ਗਲਤ ਬੋਲਦੇ ਹੋਣਾ, ਗਲਤ ਫੇਰ ਉਹ ਵੀ ਉਲਟ ਹੋ ਜਾਂਦਾ।
ਹੂੰ। ਹੂੰ।
ਐਡੇ ਗੰਦੇ ਹਾਲਾਤ ਬਣਾਏ ਵੇ ਲੋਕਾਂ ਨੇ।
ਹੁਣ ਡਰ ਡੁਰ ਜਿਹਾ ਘਟ ਗਿਆ ਵੀ ਐਂ ਹੱਥ ਹੁੱਥ ਮਿਲਾਉਣ ਵਾਲਾ ਕੰਮ ਤਾਂ ਸਿੱਧਾ ਹੀ ਹੋ ਗਿਆ ਹਨਾ।
ਨਾ ਨਹੀਂ ਬਾਈ ਯਾਰ, ਅਸੀਂ ਤਾਂ ਇਹ ਤਾਂ ਬਾਹਲੇ ਫਾਰਵਰਡ ਹੋ ਗਏ ਬਾਈ, ਅੰਗਰੇਜ਼ ਵੀ ਕੱਟ, ਅੰਗਰੇਜ਼ਾਂ ਨੂੰ ਵੀ ਕੱਟ ਗਏ ਤਾਂ ਯਾਰ।
ਹੂੰ।
ਕੱਪੜੇ ਕੁੜੀਆਂ ਦੇ ਬੇਘਟਵੇ ਪਏ ਹੁੰਦੇ ਬਾਈ ਯਾਰ,
ਹੂੰ।
ਕਮੀਜ਼ ਸਲਵਾਰ ਕੋਈ ਪਾਉਂਦਾ ਨਹੀਂ, ਮਾਂ ਪਿਓ ਨਹੀਂ ਘਰੋਂ ਕਹਿ ਕੇ ਤੋਰਦਾ, ਪਤਾ ਨਹੀਂ ਕਿਉਂ ਨਹੀਂ ਕਹਿੰਦੇ ਯਾਰ।
ਹੂੰ।
ਕੱਪੜੇ ਤੈਨੂੰ ਮੈਂ ਵਿਖਾਵਾਂ, ਚੰਡੀਗੜ੍ਹ ਦੇ ਕੱਪੜੇ ਬਾਈ ਪਾਉਂਦੇ ਆ, ਚੰਡੀਗੜ੍ਹ ਵੀ ਨਹੀਂ ਪਾਉਂਦੇ ਇਹੋ ਜਿਹੀਆਂ ਕੁੜੀਆਂ ਪਾਉਂਦੀਆਂ ਜਿਹੋ ਜਿਹੇ ਇੱਥੇ।
ਕਹਿੰਦੇ ਮਾਡਰਨ ਹੋ ਗਏ ਨਾ।
ਉਹ ਨਹੀਂ ਬਾਈ ਯਾਰ, ਇੰਨਾ ਵੀ ਨਹੀਂ ਯਾਰ ਬਾਈ, ਘਰੋਂ ਆਉਂਦਾ ਮਾਂ ਪਿਓ ਦਾ ਹੱਕ ਵੀ ਬਣਦਾ, ਕੋਈ ਨਾ ਕੋਈ ਤਾਂ ਘੂਰੋ ਯਾਰ।
ਹੂੰ। ਹੂੰ।
ਉਹ ਡਰਦੇ ਆ ਫਿਰ, ਹਾਂ ਦਬਾਅ ਪਾਈ ਬੈਠੇ ਉਹਨਾਂ ਦੇ ਵੀ ਇਕੱਲਾ ਕਹਿ ਹੈਗਾ,
ਉਹ ਡਰਦੇ ਆ। ਹਾਂ, ਉਹ ਚੱਕਰ ਆ ਜਾਂਦਾ।
ਉੱਥੇ ਜਾ ਕੇ ਵਿਗੜ ਜਾਂਦੀ ਹੈ ਕਹਾਣੀ
ਉੱਥੇ ਆ ਕੇ ਪਹਿਲਾਂ ਤਾਂ ਨਹੀਂ ਆਇਆ ਹੱਥ ਹੁੱਥ ਮਿਲਾਉਂਦੇ ਸੀ ਨਾ ਕੁੜੀ ਨਾਲ।
ਬਾਈ ਯਾਰ। ਕਿੱਥੇ ਬਾਈ ਯਾਰ, ਉਹੀ ਸੰਗਦੇ ਹੀ ਵੇਲਾ ਤੇਰੇ ਸਾਹਮਣੇ ਵਿਆਹ ਕਰ ਦਿੰਦੇ ਸੀ, ਕੋਈ ਵੇਖ ਕੇ ਆਉਂਦਾ ਸੀ, ਕੋਈ ਭੈਣਾਂ ਭਤੀਜੇ ਮਾਮੂ ਨਾਲ ਜਿਹਨੇ ਵੇਖ ਆਉਂਦਾ, ਭੈਣ ਵੱਡੇ ਭਰਾ ਨੇ ਜਾਣਾ ਜਾਂ ਉਹਨੇ ਜਾਣਾ, ਉਹਨੇ ਰਿਸ਼ਤਾ ਕਰਤਾ ਕਰਤਾ, ਚਾਹੇ ਲੰਗ ਮਾਰਦੀ ਹੈ, ਚਾਹੇ ਉਹਨੇ ਕਹਿਣਾ ਬਾਈ ਨੇ ਕਰਿਆ।
ਹਾਂ। ਹੂੰ।
ਹੁਣ ਤਾਂ ਭਾਈ ਕਲੇਸ਼ ਪੈ ਜਾਣਾ, ਗੜਾਸੋ ਗੜਾਸੀ ਹੋ ਜਾਣਾ ਇਹਨੂੰ
ਹੂੰ। ਹੁਣ ਤਾਂ ਪਹਿਲਾਂ ਮਿਲ ਮੁਲ ਵੀ ਲੈਂਦੇ।
ਤੇ ਬਾਈ ਤਾਂ ਹੀ ਚੱਲਦੇ ਨਹੀਂ ਇਹ।
ਹੂੰ।
ਤੂੰ ਐਂ ਕਰ ਹੁਣ ਜਾ ਵੜਾ ਸੈੱਲ ਵੋ ਮਨ 'ਚ ਜੇ ਸੌ ਤੋਂ ਸੌ ਚੱਲੀ ਜਾਂਦਾ ਕੇਸ, ਕੋਈ ਲਵ ਮੈਰਿਜ ਉਹਨਾਂ 'ਚੋਂ ਕੋਈ ਜਿਹੜੇ ਜਿਹੜੇ ਐਂ ਵਿਆਹ ਹੋਏ ਵੇ ਚੱਲੇ ਵੀ ਦਸ ਵੀ ਨਹੀਂ ਚੱਲੇ ਹੋਣੇ ਬਾਈ।
ਹੂੰ। ਹੂੰ।
ਬਾਹਲਾ ਕੋਈ ਸੂਝਵਾਨ ਟਕਾ ਕਰੀ ਬੈਠਾ ਹੋਵੇ ਤਾਂ ਕਰੀ ਬੈਠਾ ਹੋਵੇ।
ਹੂੰ।
ਨਹੀਂ ਮੁੰਡਿਆਂ ਨੇ ਆਪਦੇ ਮਾਂ ਪਿਓ ਦੇ ਬਈ ਕਰਾ ਲਏ, ਇਹ ਇਕੱਲਾ ਉਹ ਲਿਖਾ ਲੈਂਦੇ ਆ, ਉਹ 'ਤੇ ਲੈ ਕੇ ਕੋਈ ਵੇਚ ਕੇ ਜਗ੍ਹਾ ਜੂਗਾ, ਬਾਪੂ ਤੇਰੇ ਕਰਕੇ, ਵੀ ਬਾਪੂ ਕਰਕੇ ਤਾਂ ਹੋਇਆ, ਮੈਂ ਇੱਥੇ ਖੜੋ ਗਿਆ, ਵੀ ਇਹਦੇ ਕਰਕੇ ਖੜੋ ਗਿਆ, ਤੂੰ ਆਪ ਕੀ ਖੜਾ, ਬਾਪੂ ਨੇ ਤਾਂ ਖੜਾਤਾ ਤੈਨੂੰ ਸੱਤ 'ਚ। ਠੀਕ ਹੈ, ਜਾਂ ਬਾਪੂ ਨੇ ਕੀਤੀਆਂ ਸਾਰੀਆਂ ਰੀਝਾਂ ਪੂਰੀਆਂ, ਸਟੀਕਰ ਲਵਾ ਕੇ ਵੀਹ ਰੁਪਈਆਂ ਦਾ, ਤੇ ਮੈਂ ਕਿਹਾ ਉਹਦੀ ਵੀ ਕਰੀਏ ਕਿਤੇ।
ਇਹ ਉਹਨੇ ਤਾਂ ਆਪਦਾ ਲਾਤਾ ਵਿਚਾਰੇ ਨੇ, ਤੇਰਾ ਤੈਨੂੰ ਮੰਗ ਚੀਜ਼ ਨੂੰ ਕਿਹਾ ਤੇ ਹਾਜ਼ਰ ਕਰਤੀ, ਸਟੀਕਰ ਹੀ ਲਵਾਉਣ ਜਾਣ ਕੰਜਰ ਦੇ ਕੋਈ ਕਰੋ, ਬਸ ਇਹ ਕੰਮਾਂ ਜੋਗੇ ਰਹਿ ਗਏ ਤਾਂ।
ਹਾਂ, ਇਹ ਕੰਮਾਂ ਜੋਗੇ ਰਹਿ ਗਏ।
ਹਾਂ, ਬਾਪੂ ਤੇਰੇ ਕਰਕੇ ਲਿਖਿਆ ਹੋਇਆ ਤਾਂ ਕਾਰਾਂ ਦੇ ਛੱਡ ਦਿੰਦੇ ਆ ਮਗਰ ਪੁਆਇੰਟ ਜੇ ਲਾ ਕੇ, ਵੀ ਪਤਾ ਨਹੀਂ ਬਾਪੂ ਕਰਕੇ ਇੱਥੇ ਖੜੇ ਆ, ਪਤਾ ਨਹੀਂ ਆਪਦੇ ਕਰਕੇ, ਪਤਾ ਨਹੀਂ ਜਗ੍ਹਾ ਕਰਕੇ, ਉਹ ਛੱਡ ਦਿੰਦੇ ਵੀ ਖਾਲੀ ਥਾਵਾਂ ਆਪ ਭਰੋ।
ਹਾਂ, ਬਾਪ ਬਾਪੂ ਤੇਰੇ ਕਰਕੇ।
ਹਾਂ, ਵੀ ਤੁਸੀਂ ਲਾ ਲਓ ਜਿਹੜੇ ਹਿਸਾਬ ਦੇ ਬੰਦੇ ਹੋ।
ਆ
ਉਹਨਾਂ ਸਟੀਕਰ ਛੱਡਤਾ। ਬਾਪੂ ਨੇ ਕੀਤੀਆਂ ਸਾਰੀਆਂ ਰੀਝਾਂ ਪੂਰੀਆਂ, ਵੀ ਤੂੰ ਹੀ ਉਹਦੀ ਕਰਦਾ, ਉਹਨੂੰ ਮੁੜ ਕੇ ਪਾਣੀ ਪੁੱਛਣੋਂ ਹਟ ਜਾਂਦੇ ਆ ਜਦੋਂ ਨਹੀਂ ਮਤਲਬ ਉਹਦਾ ਕੋਈ, ਜਾਂ ਅੱਡ ਹੋ ਜਾਂਦੇ ਆ।
ਹੂੰ, ਸਹੀ ਗੱਲ, ਅੱਡ ਹੋ ਜਾਂਦੇ।
ਮਾੜੀ ਗੱਲ ਆ ਯਾਰ, ਕੀ ਪਤਾ ਕਿੱਡੀ ਆਸ ਰੱਖਦਾ ਬਾਈ ਯਾਰ।
ਹੂੰ।